ਪਲਟ ਗਿਆ ਸੀ।
ਇਹ ਗਲਤ ਗੱਲ ਆ ਜੀ, ਵਿਕਾਸ ਕਾਰਜ ਤਾਂ ਹੋਣਾ ਚਾਹੀਦਾ ਜੀ।
ਬੋਲ ਜੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਨਾਭੇ ਦਾ ਬੁਰਾ ਹਾਲ ਹੋਇਆ ਪਿਆ ਵੀ ਵਿਕਾਸ ਕਾਰਜ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ। ਮੇਨ ਰੋਡ ਹੈ ਜੀ ਆਪਣੇ।
ਕਿਵੇਂ ਕਹਿੰਦੇ ਹੋ ਜਿਹੜੀ ਗੱਡੀ ਪਲਟਣ ਲੱਗੀ ਹੈ?
ਦੇਖੋ ਜੀ, ਕੋਈ ਵੀ ਹਾਦਸਾ ਵੀ ਹੋ ਸਕਦਾ ਸੀ ਇਹਦੇ ਨਾਲ ਜੀ। ਚਲੋ ਬਚਾਅ ਰਹਿ ਗਿਆ, ਆਪਾਂ ਤਾਂ ਕਹਿੰਦੇ ਚਲੋ।
ਠੀਕ ਹੈ। ਇਸ ਜਗ੍ਹਾ ਦੀ ਕੱਲ੍ਹ ਅਸੀਂ ਸਵੇਰੇ ਵੀਡੀਓ ਪਾਈ ਸੀ ਤੇ ਵੀਡੀਓ ਪਾਉਣ ਤੋਂ ਬਾਅਦ ਟਰੱਕ ਤੁਸੀਂ ਦੇਖ ਸਕਦੇ ਹੋ ਦਬਿਆ ਪਿਆ। ਤਾਂ ਇੱਕ ਕਿਤੇ ਨਾ ਕਿਤੇ ਇਹ ਚੀਜ਼ ਦੀ ਅਸੀਂ ਵੀਡੀਓ ਪਾਈ ਸੀ। ਇਹ ਬੋੜਾਂ ਗੇਟ ਨਾਭੇ ਦੀ ਉਹ ਹੈ ਵੀ ਕੱਲ੍ਹ ਹੀ ਪਤਾ ਲੱਗ ਗਿਆ ਸੀ। ਵੀਰ ਜੀ, ਕੀ ਹੋਇਆ ਵੀਰੇ?
ਇਹ ਤਾਂ ਟ੍ਰੈਫਿਕ ਦੀ ਮੂਹਰੇ ਟੋਆ ਸੀ, ਟੋਏ 'ਚ ਡਿੱਗੀ ਜਾ ਕੇ।
ਅੱਛਾ, ਕਿਹਦੀ ਗਲਤੀ ਮੰਨਦੇ ਹੋ?
ਪ੍ਰਸ਼ਾਸਨ ਦੀ ਗਲਤੀ ਹੈ। ਪ੍ਰਸ਼ਾਸਨ ਦੀ ਹੈ ਜੀ।
ਅੱਛਾ, ਕਾਹਦੀ ਮਾਲ ਦੀ ਗੱਡੀ ਕਾਹਦੀ ਭਰੀ ਹੋਈ ਹੈ?
ਤਾਗਾ ਭਰਿਆ ਜੀ।
ਹੈ?
ਤਾਗਾ, ਤਾਗਾ ਜੀ।
ਕਿੱਥੇ ਜਾਣੀ ਸੀ ਗੱਡੀ ਇਹ?
ਕਿਸ਼ਨਗੜ੍ਹ ਜਾਣਾ ਜੀ।
ਅੱਛਾ, ਤੇ ਨੁਕਸਾਨ ਵੱਡਾ ਹੋ ਸਕਦਾ ਸੀ ਪਲਟ ਕੇ ਗੱਡੀ?
ਹੋਰ ਜੀ, ਨੁਕਸਾਨ ਵੱਡਾ।
ਕਿਹਦੀ ਗਲਤੀ ਮੰਨਦੇ ਹੋ?
ਪ੍ਰਸ਼ਾਸਨ ਦੀ ਮੰਨਦੇ ਗਲਤੀ, ਕਿਹੜਾ ਠੀਕ ਨਹੀਂ ਕਰਾ ਸਕਿਆ ਜੀ।
ਅੱਛਾ।
ਹਾਂ ਜੀ।
ਨਗਰ ਕੌਂਸਲ ਨਲਾਇਕੀ ਹੈ, ਕੀ ਚੱਕਰ ਹੈ ਜੀ?
ਦੇਖੋ ਜੀ, ਇਹ ਕਮ ਸੇ ਕਮ ਇੱਕ ਮਹੀਨੇ ਦੇ ਕਰੀਬ ਹੋ ਗਿਆ। ਮੈਂ ਇਹਦੇ ਘੱਟੋ ਘੱਟ 50 ਵਾਰ ਤਾਂ ਮੈਂ ਕਹਿਤਾ ਹੋਊਗਾ ਈਓ ਸਾਹਿਬ ਨੂੰ ਵੀ ਤੁਸੀਂ ਇਹ ਜਿਹੜੇ ਟੋਏ ਟੱਪੇ ਆ ਭਰਵਾਓ। ਤੇ ਪਿਛਲੇ ਹਫਤੇ ਇੱਥੇ ਕੋਈ ਸੀਵਰੇਜ ਲੀਕੇਜ ਹੋ ਗਿਆ ਸੀਗਾ, ਉਹਦੀ ਪੱਟ ਪਟਾਈ ਕੀਤੀ ਸੀਗੀ। ਚਲੋ ਪੱਟ ਪਟਾਈ ਕਰਕੇ ਸੀਵਰੇਜ ਦਾ ਲੀਕ ਸੈਟਿੰਗ ਕਰਤੀ, ਪਰ ਆਹ ਟੋਆ ਨਹੀਂ ਭਰਿਆ, ਜਿਸ ਕਰਕੇ ਅਣਸੁਖਾਵੀਂ ਘਟਨਾਵਾਂ ਹੋਣ ਦਾ ਡਰ ਹੈ। ਤਾਂ ਜਿਹੜੀ ਇਹ ਗੱਡੀ ਹੁਣ ਫਸੀ ਹੈ, ਚਲੋ ਇਹਨੂੰ ਭਰਵਾਵਾਂਗੇ ਵੀ ਅਸੀਂ। ਮੈਂ ਕਮੇਟੀ ਵਿੱਚ ਫੋਨ ਮਾਰਤਾ, ਜੇਸੀਬੀ ਲੈ ਕੇ ਆ ਰਹੇ ਨੇ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਦੇਖਦੇ ਹਾਂ ਤੇ ਐਕਸ਼ਨ ਲੈ ਕੇ ਫੌਰਨ ਤੌਰ ਤੇ ਠੀਕ ਕਰਵਾਵਾਂਗੇ।
ਨਹੀਂ, ਇਸ ਤਰ੍ਹਾਂ ਭਾਜੀ, ਜਦੋਂ ਉਹ ਕਰਕੇ ਗਏ ਨਾ, ਅਸੀਂ ਇੱਥੇ ਮੌਜੂਦ ਸੀਗੇ, ਉਹ ਸਿਰਫ ਐਮਸੀਲ ਨਾਲ ਜੋੜ ਕੇ ਚਲੇ ਗਏ ਪੈਪ ਨੂੰ।
ਨਹੀਂ, ਉਹ ਚਲੋ ਦੇਖਾਂਗੇ ਜੇ ਦੁਬਾਰਾ ਕੋਈ
ਪਾਣੀ ਹੁਣ ਵੀ ਹੈ ਨਹੀਂ, ਲੀਕੇਜ ਹੈ।
ਲੀਕੇਜ ਜੇ ਦੁਬਾਰਾ ਹੋਈ ਤਾਂ ਦੁਬਾਰਾ ਠੀਕ ਕਰਵਾਵਾਂਗੇ, ਕਿਉਂਕਿ ਏਰੀਆ ਮੇਰੇ ਵਾਰਡ ਦੇ ਵਿੱਚ ਆਉਂਦਾ, ਇਸ ਲਈ ਅਸੀਂ ਆਪ ਲਵੇ ਖੜ੍ਹ ਕੇ ਕਰਾਵਾਂਗੇ।
ਹੁਣ ਗੱਡੀ ਕੀ ਪਲਟ ਗਈ ਹੈ ਇਹ?
ਨਹੀਂ, ਗੱਡੀ ਪਲਟੀ ਨਹੀਂ, ਗੱਡੀ ਬਚਾਓ ਰਹਿ ਗੱਡੀ। ਮੈਂ ਜੀਸੀਬੀ ਮੰਗਵਾ ਲਈ, ਜੀਸੀਬੀ ਮੰਗਵਾ ਕੇ ਮੈਂ ਉਹਦੇ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕੋਈ ਕੋਈ ਨੁਕਸਾਨ ਨਹੀਂ ਹੋਇਆ, ਬਚਾਓ ਰਹਿ ਗਿਆ, ਪਰਮਾਤਮਾ ਦੀ ਮਿਹਰ ਹੈ।